ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਟਾਈਮ ਹੋ ਗਿਆ ਦੁਪਹਿਰ ਦਾ ਅੱਜ, ਤੇ ਪਹਿਲਾਂ ਹੀ ਗਏ ਹੋਏ ਸੀ, ਜਿਹੜਾ ਇਹਨਾਂ ਨੂੰ ਕੰਮ ਸੀਗਾ ਉਹ ਕਰਾਉਣ ਗਏ ਹੋਏ ਸੀ। ਅਸੀਂ ਘਰੇ ਸੀਗੇ ਸਾਰੇ ਜਾਣੇ, ਤੇ ਅਸੀਂ ਇਹਨਾਂ ਦੀ ਨੀਂਦਾਂ ਨੂੰਦਾਂ ਪੂਰੀਆਂ ਕੀਤੀਆਂ, ਗੱਲਾਂ ਬਾਤਾਂ ਕੀਤੀਆਂ, ਖੂਬ ਚੁਗਲੀਆਂ ਕੀਤੀਆਂ ਇਹਨਾਂ ਦੀਆਂ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਕੀ ਚੁਗਲੇ ਕਰਨੇ ਨੇ, ਆਪਾਂ ਕੋਰੀ ਕਿਤਾਬ ਆ, ਤੁਹਾਨੂੰ ਪਤਾ।
ਅਸੀਂ ਨੰਦ ਭਰਜਾਈ ਨੇ ਖੂਬ ਚੁਗਲੀਆਂ ਕੀਤੀਆਂ ਜਿਨ੍ਹਾਂ ਦੀਆਂ।
ਠੀਕ ਆ ਠੀਕ ਆ, ਬਹੁਤ ਵਧੀਆ ਕੀਤਾ।
ਤੇ ਹੁਣ ਚੱਲੇ ਹਾਂ ਅਸੀਂ ਇੱਥੇ ਰਤੋਵਾਲ ਪਿੰਡ ਦੇ ਵਿੱਚ, ਜਿਹੜੇ ਲੋਹੇ ਦੇ ਬਰਤਨ ਬ- ਬਣਾਉਂਦੇ ਨੇ ਤੇ ਉਹ ਬਹੁਤ ਵਧੀਆ ਹੁੰਦੇ ਨੇ।
ਸਰਬ ਲੋਹ ਦੇ, ਸਰਬ ਲੋਹ ਦੇ ਆ,
ਸਰਬ ਲੋਹ, ਸੌਰੀ, ਸਰਬ ਲੋਹ ਦੇ ਸਰਬ ਦੇ ਬਰਤਨ ਬਣਦੇ ਨੇ, ਬਹੁਤ ਵਧੀਆ ਹੁੰਦੇ ਨੇ। ਔਰ ਅੱਗੇ ਉਹ ਜੇ ਆਪਾਂ ਕਿਤੋਂ ਲੈਂਦੇ ਆ ਨਾ, ਕਈ ਵਾਰ ਇਦਾਂ ਦੇ ਮਿਲ ਜਾਂਦੇ ਵੀ ਉਹ ਸਬਜ਼ੀ, ਦਾਲ ਸਬਜ਼ੀ ਆਪਣੀ ਕਾਲੀ ਕਰ ਦਿੰਦੇ ਆ।
ਦੇਸ਼ ਵਿਦੇਸ਼ ਚ ਵੀ ਜਾਂਦੇ ਆ।
ਇਹ ਕਾਲੀ ਨਹੀਂ ਕਰਦੇ ਹੈਗੇ, ਬਹੁਤ ਵਧੀਆ ਬਰਤਨ ਮੈਂ ਇਹ। ਤੇ ਅਸੀਂ ਲੈਣ ਜਾਂਦੇ ਹਾਂ ਕਿਉਂਕਿ ਕੱਲ ਅਸੀਂ ਬੱਸੀਆਂ ਭੂਆ ਜੀ ਕੋਲ ਗਏ ਸੀਗੇ ਤੇ ਉਹਨਾਂ ਦੇ ਬੇਟੇ ਨੇ ਸਾਨੂੰ ਦੱਸਿਆ ਵੀ ਉਹ ਲੈ ਕੇ ਆਏ ਨੇ ਨਾ, ਵੀ ਵਧੀਆ ਬਰਤਨ ਨੇ ਉੱਥੇ, ਵੀ ਤੁਸੀਂ ਉੱਥੋਂ ਲੈ ਕੇ ਆਓ, ਕਿਉਂਕਿ ਆਪਾਂ ਨੂੰ ਸਾਰੇ ਨਾ ਉਹੀ ਬਰਤਨ ਵਰਤਣੇ ਚਾਹੀਦੇ, ਕਿਉਂਕਿ ਆਪਾਂ ਨੂੰ ਦਸਵੇਂ ਗੁਰੂਆਂ ਨੇ ਉਹਨਾਂ ਉਹ ਬਰਤਨ ਵਾ- ਵਰਤਣ ਵਾਸਤੇ ਕਿਹਾ ਸੀ ਨਾ, ਸਰਬਲੋਹ ਦੇ ਭਾਂਡੇ ਵਰਤਣ ਵਾਸਤੇ ਕਿਹਾ ਸੀ ਉਹਨਾਂ ਨੇ, ਤਾਂ ਹੀ ਕਿਹਾ ਸੀ ਕਿ ਆਪਣੀ ਸਿਹਤ ਵਾਸਤੇ ਚੰਗੇ ਸੀ, ਕੋਈ ਵਹਿਮ ਥੋੜੀ ਕਿਹਾ ਸੀ ਉਹਨਾਂ ਨੇ।
ਨਹੀਂ, ਉਹ ਵੀ ਚੰਗੇ ਨੇ ਆਪਣੀ ਸਿਹਤ ਵਾਸਤੇ ਉਹ। ਹੂੰ ਹੂੰ ਬਹੁਤ ਚੰਗੇ ਆਪਣੀ ਸਿਹਤ ਵਾਸਤੇ।
ਤੇ ਆਪਾਂ ਵਰਤਨੋਂ ਹਟ ਗਏ ਨਾ, ਤੇ ਅੱਜ ਅਸੀਂ ਲੈਣ ਜਾਂ ਜਿੰਨੇ ਕੁ ਅਸੀਂ ਲਿਆ ਸਕੇ ਉਨੇ ਕੁ ਲਿਆਵਾਂਗੇ, ਕਿਉਂਕਿ ਮਹਿੰਗੇ ਵੀ ਹੁੰਦੇ ਨੇ।
ਵੀ ਘੱਟੋ ਘੱਟ ਆਪਦੇ ਜੋਗੇ ਤਾਂ ਅਸੀਂ ਲੈ ਆਈ। ਅਸੀਂ ਸੋਚਿਆ ਵੀ ਚੱਲ ਚਾਰ ਪੰਜ ਕੌਲੀਆਂ ਹਨਾ, ਤੇ ਆਪਣਾ ਇੱਕ ਚਾਹ ਵਾਲਾ ਭਾਂਡਾ, ਚਾਹ ਨਾ ਹੀ ਬਣਾਓ ਤਾਂ ਵਧੀਆ।
ਇੱਕ ਕੜਾਹੀ ਲਿਆਵਾਂਗੇ, ਜਿਵੇਂ ਏਦਾਂ ਵਗੈਰਾ ਲਿਆਵਾਂਗੇ। ਹੁਣ ਅਸੀਂ ਇਹ ਵੀ ਸੋਚਿਆ ਵਾ ਵੀ ਜਿਵੇਂ ਕੁੱਕਰ ਹੁੰਦਾ ਨਾ, ਕੁੱਕਰ ਜਿਹੜਾ ਵੀ ਉਹ ਸੀਟੀਆਂ ਵਾਲੀ ਜਿਹੜੀ ਦਾਲ ਸਬਜ਼ੀ ਬਣਦੀ ਆ ਨਾ, ਵੀ ਉਹ ਆਪਣੇ ਸਰੀਰ ਵਾਸਤੇ ਨੁਕਸਾਨਦਾਇਕ ਹੀ ਆ, ਕਿਉਂਕਿ ਉਹ ਗਲ ਜਾਂਦੀ ਆ, ਬਣਦੀ ਨਹੀਂ ਹੈਗੀ ਕਹਿ ਸਕਦੇ ਆਪਾਂ ਉਹਨੂੰ ਛੇਤੀ।
ਵੈਸੇ ਛੇਤੀ ਬਣ ਜਾਂਦੀ ਆ ਉਹ, ਪਰ ਪੱਕਦੀ ਨਹੀਂ ਪ੍ਰੋਪਰ, ਉਹਨੇ ਤੱਤ ਖਤਮ ਹੋ ਜਾਂਦੇ ਨੇ ਨਾ।
ਤੇ ਅਸੀਂ ਹੁਣ ਕੁੱਕਰ ਵੀ ਤੇ ਅਸੀਂ ਹੁਣ ਕੁੱਕਰ ਵੀ ਰੱਖ ਦੇਣਾ ਵਾ, ਤੇ ਅਸੀਂ ਤੌੜੀ ਦੇ ਵਿੱਚ ਦਾਲ ਬਣਾਇਆ ਕਰਾਂਗੇ, ਸਬਜ਼ੀ ਅਸੀਂ ਲੋਹੇ ਦੀ ਕੜਾਹੀ ਦੇ ਵਿੱਚ, ਸਰਬਲੋ ਦੀ ਕੜਾਹੀ ਦੇ ਵਿੱਚ ਬਣਾਇਆ ਕਰਾਂਗੇ। ਜਿੰਨਾ ਕੁ ਬਚਾਅ ਕਰ ਸਕਦੇ ਉਹਨਾਂ ਕੁ ਅਸੀਂ ਕਰਾਂਗੇ। ਤੇ ਕਿਉਂਕਿ ਉਹਨਾਂ ਨੂੰ ਅਸੀਂ ਦੇਖ ਕੇ ਆਏ ਹਾਂ, ਉਹ ਵੀ ਹਨਾ ਵੀ ਸਾਰੇ ਭਾਂਡੇ ਵਰਤਦੇ ਨੇ, ਉਹ ਅੱਧੇ ਲਿਆਏ ਨੇ, ਤੇ ਹੁਣ ਜਾ ਕੇ ਦੇਖਦੇ ਆ ਵੀ।
ਨਹੀਂ, ਐਡਰੈਸ ਕਿਹੜੇ ਕਿਹੜੇ ਪਿੰਡ ਚੱਲੇ ਆਪਾਂ ਉਹ ਵੀ ਦੱਸ ਦਿਓ।
ਇਹ ਰਤੋਵਾਲ ਪਿੰਡ ਆ ਜੀ, ਸੁਧਾਰ ਦੇ ਨੇੜੇ ਆ, ਟੂਸੇ ਟੂਸਾ ਪਿੰਡ ਵੀ ਪੈਂਦਾ ਉੱਥੇ ਨਾਲ ਹੀ।
ਹਲਵਾਰੇ ਕੋਲੇ ਪੈਂਦਾ। ਹਾਂ,
ਤੇ ਮਤਲਬ ਜੇ ਕਿਸੇ ਸਰਬਲੋ ਦੇ ਬਰਤਨ ਲੈਣੇ ਆ, ਅਸੀਂ ਕਹਾਂਗੇ ਇੱਥੋਂ ਹੀ ਲਿਓ, ਬਹੁਤ ਵਧੀਆ ਬਰਤਨ ਹੁੰਦੇ ਨੇ ਇੱਥੇ।
ਹੂੰ ਬਹੁਤ ਵਧੀਆ ਮਿਲਦੇ ਆ। ਇਹ ਰਾਏਕੋਟ ਮੁੱਲਾਪੁਰ ਜਾਂ ਰਾਏਕੋਟ ਲੁਧਿਆਣਾ ਰੋਡ ਤੇ ਪੈਂਦਾ ਹਲਵਾਰਾ। ਹਲਵਾਰੇ ਤੇ ਉੱਥੇ ਹੀ ਪਿੰਡ ਸੱਜੇ ਹੱਥ ਰਾਹ ਜਾਂਦਾ ਰਤੋਵਾਲ ਪਿੰਡ, ਉੱਥੇ ਚੱਲਿਆ।
ਹਾਂ ਹਾਂ
ਬਾਕੀ ਜੇ ਉੱਥੇ ਜਿਹੜੇ ਓਨਰ ਨੇ, ਉੱਥੇ ਮਾਲਕ ਨੇ, ਉਹਨਾਂ ਨਾਲ ਵੀ ਕੋਸ਼ਿਸ਼ ਕਰਾਂ ਵੀ ਗੱਲਬਾਤ ਹੋ ਜੇ ਆਪਣੀ ਕੋਈ, ਹਨਾ।
ਹਾਂ। ਹੁਣ ਅਸੀਂ ਘਰੋਂ ਨਿਕਲ ਗਏ, ਅਸੀਂ ਪਿੰਡ ਜੀਟੀ ਰੋਡ ਤੇ, ਆਪਣੇ ਪਿੰਡ, ਮੇਰੇ ਪੇਕਿਆਂ ਦੇ ਪਿੰਡ, ਜੋ ਕਿ ਦੇਖਣ ਮੈਨੂੰ ਬਹੁਤ ਵਧੀਆ ਲੱਗਦਾ ਆ।
ਇਹਨਾਂ ਦੇ ਪੇਕਿਆਂ ਦੇ ਪਿੰਡ ਦੇ ਨਾਲ ਹੀ ਰਤੋਵਾਲ ਪਿੰਡ ਹੈ, ਪੰਜ ਚਾਰ ਕਿਲੋਮੀਟਰ ਦੀ ਵਿੱਥ ਆ।
ਮੇਰੇ ਫਰੈਂਡ ਦਾ ਘਰ ਆ ਗਿਆ ਤੇ ਨਵਜੋਤ ਦਾ ਹੈ।
ਮੈਂ ਕਿਹਾ ਇੱਥੋਂ ਨੂਰਪੁਰੇ ਤੋਂ ਪੰਜ ਚਾਰ ਕਿਲੋਮੀਟਰ ਹੈ ਰਤੋਵਾਲ।
ਹਾਂ, ਨੇੜੇ ਹੀ ਆ।
ਹਾਂ, ਮੁੜਨਾ ਦੇਖਾ, ਹਲਵਾਰੇ ਤੋਂ ਮੁੜ ਰਹੇ ਹੁਣ।
ਲੋ ਜੀ, ਇੱਥੋਂ ਹਲਵਾਰੇ ਤੋਂ ਅਸੀਂ ਰਸਤਾ ਮੁੜ ਰਹੇ ਹਾਂ ਹੁਣ ਰਤੋਵਾਲ ਨੂੰ, ਇੱਧਰ ਨੂੰ ਰਤੋਵਾਲ ਨੂੰ ਲਿਖਿਆ ਹੋਇਆ ਸਾਹਮਣੇ, ਇੱਧਰ ਪਿੱਛੇ ਆਪਣੇ, ਤੇ ਇੱਥੋਂ ਨੇੜੇ ਹੀ ਆ।
ਪਹੁੰਚ ਗਏ ਜੀ, ਲਿਖਿਆ ਜੀ ਮਿਸਤਰੀ ਸਰਵਣ ਸਿੰਘ ਸਾਰਾ ਇੰਦਰ ਸਿੰਘ। ਅੰਦਰ ਚੱਲ ਕੇ ਦੇਖਦੇ ਆ, ਗੱਲਬਾਤ ਕਰਦੇ ਆ।
ਦੇਖੋ,
ਇਹ ਦੋ ਤਰ੍ਹਾਂ ਦੇ ਨੇ, ਦੇਖੇ ਸੀ ਆਪਾਂ ਮੁੱਲ ਕੋਲੇ।
ਆਹ ਠੀਕ ਲੱਗੂ ਨਾ।
ਇਹ ਵੱਡਾ ਸੀਗਾ, ਦੋ ਕਹੇ ਲੈ ਲਓ, ਬਾਕੀ ਛੋਟੇ ਲੈ ਲਓ। ਮੈਂ ਕਹਿੰਦਾ ਕਿ ਨਹੀਂ, ਸਾਰੇ ਵੱਡੇ ਲੈਣੇ?
ਢਾਈ ਦਾ।
ਐਡਾ ਤਾਂ ਕੀ ਕਰਨਾ ਗਾ, ਇਹ ਤਾਂ ਬਹੁਤ ਵੱਡਾ ਹੋ ਜੂ। ਆਹ ਤਵਾ ਵੀ ਆ ਦੇਖੋ ਹਨਾ, ਆਹ ਫਰਾਈ ਪੈਨ ਨੇਗੇ, ਬਾਕੀ ਆ ਦੋ ਛੰਨੇ ਆ ਗਏ ਵੱਡੇ, ਇੱਕ ਆ ਛੋਟੀ ਬਾਟੀ ਕੌਲੀ ਆ ਗਈ ਹਨਾ। ਦੇਖ ਲਓ, ਬਾਕੀ ਤੁਸੀਂ ਕਰ ਲਓ ਪਸੰਦ।
ਸਾਈਜ਼ ਵੱਡਾ ਛੋਟਾ ਮਿਲ ਜੂ ਕੜਾਹੀ 'ਚ ਵੀ ਜੀ,
ਅੱਛਾ,
ਵੱਡਾ ਵੀ ਮਿਲ ਜੂ ਤੇ ਛੋਟਾ ਵੀ ਮਿਲ ਜੂ।
ਕੜਾਹੀ ਸਾਈਜ਼ ਤਾਂ ਠੀਕ ਆ ਹਨਾ ਇਹਨਾਂ ਦੀ।
ਫਿਰ ਤਾਂ ਉਹਦਾ ਤੜਕਾ ਵੀ ਇਹ 'ਚ ਹੀ ਲੱਗ ਸਕਦਾ, ਫਿਰ ਫਰਾਈ ਪੈਨ ਦੀ ਕੀ ਲੋੜ ਪਊਗੀ ਕਿ ਨਹੀਂ ਕਿ ਨਹੀਂ?
ਤੜਕਾ ਬਹੁਤ ਲੱਗੂ। ਇਸ ਆ ਕਿੰਨੇ ਲੈਣੇ ਆ? ਹਾਂ ਹਾਂ,
ਇੱਕ ਆਹ ਸਾਈਜ਼ ਹੋ ਗਿਆ ਹਨਾ,
ਇਹ ਸਾਈਜ਼ ਹੋ ਗਿਆ ਜੀ।
ਜਵਾਕਾਂ ਨੂੰ ਦੋ ਲੈਣੇ ਤੇ ਇੱਕ ਲੈਣਾ ਸੀ ਤੁਹਾਨੂੰ।
ਇਹ ਛੋਟਾ ਹਨਾ,
ਨਾਲੇ ਤੋਂ ਵੱਡਾ ਸਾਈਜ਼।
ਇਹ ਉਹ ਤੋਂ ਵੱਡਾ ਹੋ ਗਿਆ ਸਾਈਜ਼ ਹਨਾ।
ਛੰਨਾ ਛੰਨਾ ਜਿਹਾ ਵਾ, ਹਾਂ, ਜਿਵੇਂ ਬੱਚਾ ਨਹੀਂ
ਹਨਾ ਠੀਕ, ਇਹ ਸੌ ਰੁਪਏ ਦੇ ਫਰਕ ਆ, ਵੱਡਾ ਸਾਈਜ਼ ਲੈਣ 'ਚ ਫਾਇਦਾ ਹਨਾ।
ਬਿਲਕੁਲ ਜੀ। ਹਾਂ, ਜਿਵੇਂ ਠੀਕ ਲੱਗਦਾ ਜੀ।
ਬਾਕੀ ਭਾਂਡਾ ਹੀ ਵੱਡੇ ਲੈ ਲੈਣੇ, ਇੱਕ ਦੋ ਬਾਟੀਆਂ ਛੋਟੀਆਂ ਲੈ ਲੈਣੇ ਆ ਹਨਾ।
ਠੰਡਾ ਠੰਡਾ ਠੀਕ ਆ।
ਤੇ ਇਹ ਤੋਂ ਵੱਡਾ ਸਾਈਜ਼ ਆਉਂਦਾ ਇਹਦਾ ਕੜਾਹੀ ਦਾ?
ਕੜਾਹੀ ਦੇ ਬਿਲਕੁਲ
ਹਾਂ, ਇਹ ਕੜਾਹੀ ਤਾਂ ਚੌਦਾਂ ਸੌ ਦੀ ਹੈ ਮੀਡੀਅਮ, ਫਰਾਈ ਪੈਨ ਅੱਠ ਸੌ ਦਾ,
ਇਹ ਤੋਂ ਵੱਡਾ ਆਹ ਸਾਈਜ਼ ਆ ਹੈ। ਤੇ ਇਹ ਕਿੰਨੇ ਦੀ ਆ?
ਇਹ ਅਠਾਰਾਂ ਸੌ ਦਾ ਜੀ।
ਤਵਾ ਵਾ ਇੱਕ, ਦੋ ਛੋਟੇ, ਦੋ ਸੌ ਲੈ ਕੇ।
ਚਾਰ ਸੌ ਦਾ ਫਰਕ। ਕੁਆਂਟੀਟੀ ਦਾ ਕਿੰਨਾ ਕੁ ਫਰਕ ਆ ਇਹਨਾਂ ਦਾ?
ਹੈਗਾ ਫਰਕ ਜੀ, ਜਿਵੇਂ ਆ ਚਾਰ ਪੰਜ ਮੈਂਬਰਾਂ ਵਾਸਤੇ ਬਹੁਤ ਵਧੀਆ ਵਾ, ਸੱਤ ਅੱਠ ਮੈਂਬਰਾਂ ਵਾਸਤੇ।
ਹਾਂ, ਵੱਡੇ ਦੀ ਪੈ ਜੂ, ਇਹ ਵੱਡਾ ਜ਼ਿਆਦਾ ਦੁੱਧ ਢੋਲ ਹੁੰਦਾ ਵਾ, ਜਿਵੇਂ ਛੋਟੇ ਵੀ ਲਵਾਂਗੇ ਇਸ ਤਰ੍ਹਾਂ।
ਸੱਤ ਅੱਠ ਜਾਣੇ ਹਨਾ।
ਹਾਂ, ਵੱਡੇ ਦੀ ਵੀ ਪੈ ਜੂ।
ਇਹ 'ਚ ਕਿਲੋ ਸਵਾ ਕਿਲੋ ਹਾਜੀ ਬਣ ਜੂ, ਇਹ 'ਚ ਦੋ ਕਿਲੋ ਤੱਕ ਦੀ ਬਣ ਜੂਗੀ।
ਠੀਕ ਹੈ ਜੀ।
ਠੀਕ ਆ, ਓਕੇ।
ਕੜਾਹੀ ਦਾ ਵੀ ਇਹਦਾ ਤੇ ਇਹਦੇ ਸਾਈਜ਼ ਦਾ ਫਰਕ ਆ। ਇਹ ਉਹ ਕਹਿੰਦੇ ਵੀ ਚਾਰ ਪੰਜ ਮੈਂਬਰਾਂ ਨੂੰ ਬਣ ਜੂ, ਇਹਦਾ ਤੁਹਾਨੂੰ ਉਹੀ ਹਿਸਾਬ ਹੋਊਗਾ ਵੀ ਕਿੰਨਿਆਂ ਦੀ ਚੀਜ਼ ਬਣਦੀ ਆ ਹਨਾ।
ਠੀਕ ਲਓ, ਆ ਵੀ ਠੀਕ ਆ ਆਪਾਂ ਨੂੰ।
ਇਹੀ ਚੱਲ ਜੂ। ਆਹੋ, ਉਹਨਾਂ 'ਚ ਦੋ ਛੰਨੇ ਆਉਣਗੇ ਹੈਂ।
ਹੂੰ, ਕਿ ਨਹੀਂ ਦੋ ਲੈਣੇ? ਹੂੰ, ਪੰਜ ਲੈ ਲਈਏ ਫਿਰ ਇਹੀ, ਆਹੀ ਪੰਜ ਕਰ ਦੋ ਵੱਡੇ।
ਜਾਂ ਆਹੀ ਲੈ ਲਓ ਤੁਸੀਂ ਵੱਧ ਜਿੰਨੇ ਲੈਣੇ, ਇਹੀ ਪੰਜ ਕਰ ਦਿਓ, ਹੋਰ ਛੋਟੇ ਲੋੜ ਹੀ ਨਹੀਂ ਹੈਗੀ। ਪਰ ਜੇ ਪਾਣੀ ਪੀਣ ਵਾਸਤੇ ਲੈਣਾ, ਇੱਕ ਅੱਧਾ ਅੱਡ ਲੈ ਲਓ ਵਾਧੂ। ਆਪਾਂ ਰੋਟੀ ਨਾਲ ਤਾਂ ਪਾਣੀ ਪੀਂਦੇ ਵੀ ਹੈ ਨਹੀਂ ਵੈਸੇ ਵੀ ਹਨਾ।
ਹਾਂਜੀ, ਆਹ ਲੈ ਲੈਣੇ ਨਾ ਵੱਡਾ ਹੀ ਫਿਰ ਫਰਾਈ ਪੈਨ ਦਾ।
ਆਹ ਵੱਡਾ ਸਾਈਜ਼ ਹੀ ਲੈ ਲਓ। ਹਾਂ, ਇਹ ਕਿੰਨੇ ਹੋ ਗਏ? ਪੰਜ ਹੋ ਗਏ, ਸੱਤ ਹੋ ਗਏ ਹਨਾ। ਹੋਰ ਕੋਈ?
ਬਸ ਇਹੀ ਭਾਂਡੇ ਨੇ ਨਾ।
ਭਾਂਡੇ ਚਾਹੀਦੇ ਚੀਜ਼ਾਂ ਨੇ ਜੀ।
ਠੀਕ ਹੈ, ਸਾਈਜ਼ ਹੀ ਆਊਗਾ।
ਅਹ ਨਹੀਂ, ਹਾਂ ਜਾਣਾ ਹੋਵੇ।
ਆ ਜਾਣਾ।
ਇਹ ਜ਼ਿਆਦਾ ਵੱਡਾ ਲੱਗਦਾ ਮੈਨੂੰ, ਇਹ ਬੜਾ
ਹਾਂ
ਹਾਂ, ਇਹ ਖੁੱਲਾ ਥੋੜਾ ਜਿਹਾ ਛੋਟਾ ਦਿਖਾ ਦਿਓ।
ਵੱਡਾ।
ਹਾਂ ਬਿਲਕੁਲ ਜੀ।
ਆਹ ਜੀ ਠੀਕ ਆ ਨਾ,
ਥੋੜਾ ਹੱਥ ਇੱਦਾਂ ਕਰੋ।
ਠੀਕ ਆ ਇਹ ਠੀਕ ਆ। ਥੋੜਾ ਮੁੜਦਾ ਨਹੀਂ, ਕੰਘੀ ਵਾਲਾ ਕੰਮ ਇਹਨਾਂ ਦਾ।
ਹਾਂ, ਮੈਂ ਆਹ ਪੱਟੀ ਕੰਘੀ ਇਹਨਾਂ ਦੀ ਨਾ।
ਹਾਂ, ਇਹ ਆ ਗਿਆ,
ਹਾਂ, ਇਹਨਾਂ ਦੇ ਪੈਂਦਾ ਨਹੀਂ ਹੈਗਾ।
ਇਹ ਠੀਕ ਆ, ਪਾ ਲਿਆ ਮੈਂ ਤਾਂ।
ਇਹ ਸਾਈਜ਼ ਠੀਕ ਆ ਗਿਆ ਹੈ। ਚਲੋ, ਤੇ ਕੜਾ ਇੱਕ ਮੇਰੇ ਵਾਸਤੇ ਵੀ ਦਿਖਾ ਦਿਓ ਫਿਰ, ਮੈਂ ਇਹ ਵੀ ਬਦਲ ਹੀ ਲਿਆਉਂਗਾ। ਵੀ ਐ ਮੈਨੂੰ ਕੋਸ਼ਿਸ਼ ਕਰਿਓ ਜਿਵੇਂ ਸਿੰਪਲ ਪਲੇਨ, ਥੋੜਾ ਜਿਹਾ ਪਲੇਨ ਚ ਹੋਵੇ ਆਹ ਚੀਜ਼ ਜੀ।
ਹਾਂ, ਪਲੇਨ 'ਚ ਵੀ ਹੈ ਜੀ, ਪਲੇਨ 'ਚ ਵੀ ਹੈ।
ਹਾਂ, ਨਹੀਂ ਗੋਲ ਨਹੀਂ, ਗੋਲ ਇਹ ਤਾਂ ਜਮੀ ਹੈ ਨਾ।
ਹਾਂ, ਇਹ ਗੋਲ ਹੈ ਜੀ।
ਨਹੀਂ, ਜਿਵੇਂ ਥੋੜਾ ਜਿਹਾ ਚਰਕਾ ਜਿਹਾ ਹੁੰਦਾ ਉਹ ਦੇਖੋ ਨਾ।
ਨਹੀਂ, ਸਾਡੇ ਕੋਲ ਜ਼ਿਆਦਾ ਇੱਦਾਂ ਵਾ।
ਨਹੀਂ, ਹਾਂ ਹਾਂ,
ਨਹੀਂ, ਇਹ ਵੀ ਗੋਲ ਹੀ ਹੈ ਜੀ। ਜਾਂ ਸਾਡੇ ਕੋਲ ਸਾਡੇ ਕੋਲ ਆਹ ਚੀਜ਼ ਹੈ ਜੀ।
ਇਹ ਠੀਕ ਆ ਨਾ। ਦੇਖੋ, ਮੈਂ ਕਹਿੰਦਾ ਇੱਕੋ ਹੀ ਲੈਂਦੇ ਆ। ਦੇਖੋ, ਆਹ ਵੀ ਵਧੀਆ ਲੱਗਦਾ ਹੈ।
ਮੈਨੂੰ ਤਾਂ ਹੀ ਠੀਕ ਆ।
ਇਹ ਵੀ ਠੀਕ ਆ। ਅੱਛਾ, ਇਹ ਕੱਪੜਾ ਨਹੀਂ ਕਾਲਾ ਕਰਨਾ।
ਨਾ, ਗਰੰਟੀ ਸਾਡੀ।
ਚਲੋ, ਮੈਂ ਨਾ ਜਦੋਂ ਸ਼ਰਟ ਪਾਉਣੀ ਆ ਆਪਣੇ ਵਾਲੀ, ਮੈਂ ਮੋੜ ਕੇ ਰੱਖਦਾ ਹਮੇਸ਼ਾ, ਇਹੀ ਡਰ ਕਰ, ਕਿਉਂਕਿ ਇਹਨੇ ਰੰਗ ਕਰ ਦੇਣਾ।
ਮੈਂ ਸਮਝ ਗਿਆ ਤੁਹਾਡਾ। ਹਾਂ, ਨਹੀਂ, ਬਹੁਤ ਬਹੁਤ ਦਿੱਕਤ ਆਈ ਹੈ।
ਹੁਣ ਇਹ ਹੁਣ ਕਿਉਂਕਿ ਆਪਾਂ ਅੰਮ੍ਰਿਤ ਛਕਿਆ ਹੋਇਆ ਗੁਰਸਿੱਖਾਂ ਦਾ, ਇਹ ਪਾ ਕੇ ਰੱਖਣਾ ਪੈਣਾ ਆਪਾਂ ਨੂੰ।
ਨਹੀਂ, ਬਿਲਕੁਲ ਬਿਲਕੁਲ ਜੀ, ਹਾਂ।
ਹਾਂ, ਤੇ ਫਿਰ ਸ਼ਰਟ ਮੈਨੂੰ ਮੋੜਨੀ ਪੈਂਦੀ ਆ ਹਮੇਸ਼ਾ।
ਸਾਡੇ ਨਾਲ ਨਹੀਂ ਕਰੂੰਗਾ ਜੀ ਕੰਮ।
ਤੁਸੀਂ ਇਹ ਲੈ ਲਓ, ਲੈ ਲਓ।
ਹਾਂ, ਲੈ ਇਹ ਤਾਂ ਇਹ ਨਿਕਲਦਾ ਨਹੀਂ ਹੁਣ, ਇਹ ਕਟਿੰਗ ਹੋ ਜੂਗੀ, ਕਰ ਦੋਗੇ?
ਨਹੀਂ, ਨਿਕਲ ਜੂਗਾ ਇਹ, ਜਿਵੇਂ ਨਾ ਤੁਸੀਂ ਨਿਕਲ ਜੂਗਾ।
ਬਾਹਲਾ ਜ਼ਿਆਦਾ ਟਾਈਟ ਆ ਦੇਖੋ ਤਾਂ ਇਹ ਵੈਸੇ ਮੁੜ ਤਾਂ ਜਾਂਦਾ, ਪਰ ਨਜਾਇਜ਼ ਟਾਈਟ ਆ ਇਹ, ਬਹੁਤ ਗਲਤ ਹੋਇਆ।
ਕਟਿੰਗ ਤਾਂ ਅਸੀਂ ਕਰ ਸਕਦੇ ਹਾਂ, ਕਟਿੰਗ ਨਾਲ ਕੋਈ ਖਾਸ ਦਿੱਕਤ ਨਹੀਂ ਹੈਗੀ, ਪਰ ਤੁਸੀਂ ਜਿਵੇਂ ਨਾ ਨਹਾਉਣ ਲੱਗੇ ਸਾਬਣ ਲਾ ਕੇ, ਹਾਂ, ਸਾਬਣ ਨੂੰ ਨਹਾਉਣ ਲੱਗੇ ਉਹ ਉਸ ਟਾਈਮ ਹੀ ਥੋੜ੍ਹਾ ਨਰਮ ਹੋ ਜਾਂਦਾ ਸਰੀਰ ਤੇ।
ਹਾਂ, ਸਾਬਣ ਸੁਬਣ ਲਾ ਕੇ। ਹਾਂ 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 ਨਰਮ ਹੋ ਜਾਂਦਾ। ਰੱਖੋ, ਖੋਲੋ ਡਿੱਗੀ, ਖੁੱਲ ਜੂਗੀ। ਭਾਂਡੇ ਥੱਲੇ ਰੱਖ ਦੇਣੇ ਸੀ, ਔਖੇ ਕਹਿਣਾ ਹੋਣਾ। ਆ ਵੀ ਰੱਖ ਦੋ। ਵਧੀਆ ਬਰਤਨ ਮਿਲ ਗਏ ਸਾਨੂੰ। ਤੇ ਉਧਰ ਹਾਂਜੀ, ਬਰਤਨ ਲੈ ਲਏ ਸੀ, ਬਰਤਨ ਸਾਨੂੰ ਵਧੀਆ ਮਿਲ ਗਏ। ਤੇ ਐ ਵੀ ਰੇਟ ਤਾਂ ਜਿਹੜਾ ਹੈਗਾ ਇਹਨਾਂ ਦਾ ਉਹੀ ਰੇਟ ਦਿੰਦੇ ਨੇ, ਕੋਈ ਡਿਸਕਾਊਂਟ ਕੋਈ ਘਟਾਉਂਦੇ ਨਹੀਂ ਹੈਗੇ। ਤੇ
ਨਾ ਇਹ ਮਤਲਬ ਖਰਾਬ, ਉਹ ਕਹਿੰਦੇ ਵੀ ਨਾ ਇਹ ਕਦੇ ਖਰਾਬ ਹੋਣੇ ਆ, ਨਾ ਨਾ ਕਦੇ ਭਾਰ ਘਟੂਗਾ।
ਨਾ ਕਦੇ ਇਹਨਾਂ ਦਾ ਭਾਰ ਘਟਣਾ।
ਜਿੰਨਾ ਭਾਰ ਆ ਤੀਹ ਸਾਲਾਂ ਬਾਅਦ ਉਨਾ ਹੀ ਭਾਰ ਰਹੂਗਾ, ਤੀਹ ਸਾਲਾਂ ਬਾਅਦ ਵੀ ਦੇਖ ਲਿਓ। ਤੇ ਨਾ ਇਹ ਦਾਲ ਸਬਜ਼ੀ ਕਾਲੀ ਕਰਨਗੇ, ਮਤਲਬ ਸਭ ਵੀ ਪਰਫੈਕਟ ਨੇ ਪੂਰੇ। ਤੇ ਕੜੇ
ਸਾਰੇ ਗੁਰਸਿੱਖ ਨੇ ਬੰਦੇ ਹੈ, ਤੇ ਸਿੱਖ ਧਰਮ ਨਾਲ ਰਿਲੇਟਡ ਸਾਰੇ ਇਹਨਾਂ ਕਕਾਰ ਮਿਲਦੇ ਨੇਗੇ, ਕਿਰਪਾਨਾਂ ਹੈ ਤੇ ਸ੍ਰੀ ਸਾਹਿਬ ਹੋ ਗਏ, ਜਿਵੇਂ ਕੜੇ ਹੋ ਗਏ।
ਸਰਬਲੋ ਦੇ ਕੜੇ ਵੀ ਲਿਆਏ ਆ ਅਸੀਂ।
ਅਸੀਂ ਹੁਣ ਦੋ ਕੜੇ ਲਿਆਏ ਆਂਗੇ ਸਰਬ ਲੋਹ ਦੇ, ਦੇਖੋ ਇਹਨਾਂ ਦੇ ਪਾਇਆ, ਇੱਕ ਮੈਂ ਵੀ ਲਿਆ, ਤੇ ਬਹੁਤ ਵਧੀਆ ਨੇ।
ਨੇਚਰ ਵੀ ਬਹੁਤ ਵਧੀਆ ਸੀਗੀ ਵੀਰ ਜੀ ਦੀ, ਤੇ
ਹੂੰ ਤੇ ਬਾਕੀ ਨੰਬਰ ਲਈ ਨੇ ਆਪਣਾ ਉਹਨਾਂ ਨੇ, ਹਨਾ, ਲਿਖਿਆ ਨੰਬਰ ਲਿਖਾਤਾ ਜੀ ਤੁਸੀਂ?
ਲਿਖ ਲਿਆ ਉਹਨਾਂ ਨੇ।
ਤੇ ਕਹਿੰਦੇ ਕਹਿੰਦੇ ਤੁਸੀਂ ਕਿੱਥੋਂ? ਅਸੀਂ ਦੱਸਿਆ ਵੀ ਅਸੀਂ ਰੇਲ ਕੋਚ ਫੈਕਟਰੀ ਤੋਂ। ਕਹਿੰਦੇ ਸਾਨੂੰ ਦਿਖਾ ਦਿਓ ਕਦੇ ਅੰਦਰੋਂ। ਮੈਂ ਕਿਹਾ ਆ ਜਾਓ ਕਦੇ, ਦਿਖਾ ਦਾਂਗੇ। ਤੇ ਹੁਣ ਦੇਖੋ ਜੇ ਕਦੇ ਪਰਮਾਤਮਾ ਇਹਨਾਂ ਨੂੰ ਉਧਰ ਲੈ ਕੇ ਆਊ ਤਾਂ ਆਪੇ ਤਾਂ ਹੋਊਗਾ। ਇਹ ਅੰਜਲ ਕਿੱਥੇ ਆ, ਆਪਣੇ ਆਪ ਨਹੀਂ ਨਾ ਬਣਦਾ ਹੈਗਾ, ਆਪਣੇ ਹੱਥ ਹੈ ਨਹੀਂ। ਤੇ ਬਾਕੀ
ਗਰੰਟੀ ਫੁੱਲ ਆ ਕਹਿੰਦੇ ਸਾਡੀ, ਇੰਨਾ ਹੀ ਭਾਰ ਰਹੂਗਾ ਕਹਿੰਦੇ, ਤੇ ਇਹ ਐਂ ਵਧੀਆ ਰਹਿਣਗੇ ਭਾਂਡੇ, ਕਿਉਂਕਿ ਪਹਿਲਾਂ ਸਾਡੇ ਰਿਸ਼ਤੇਦਾਰ ਲੈ ਕੇ ਗਏ ਆ ਇੱਥੋਂ ਭਾਂਡੇ, ਉਹਨਾਂ ਦੇ ਵੀ ਵਧੀਆ ਨਿਕਲੇ ਆ।
ਗਰੰਟੀ ਆ ਜਿੱਥੇ ਮਰਜ਼ੀ ਚ।
ਉਹਨਾਂ ਨੂੰ ਦੇਖ ਕੇ ਅਸੀਂ ਆਏ ਆ।
ਤੇ ਵਧੀਆ ਆਪਣੀ ਸਿਹਤ ਵਾਸਤੇ ਹੋਰ ਵੀ ਕੀ ਚਾਹੀਦਾ ਆਪਾਂ ਨੂੰ, ਆਪਣੀ ਸਿਹਤ ਵਧੀਆ ਰਹਿਣੀ ਚਾਹੀਦੀ ਆ। ਬਿਮਾਰੀਆਂ ਨੂੰ ਵੀ ਡਾਕਟਰਾਂ ਨੂੰ ਪੈਸੇ ਦੇ ਕੇ ਆਉਂਦੇ ਹੀ ਆਪਾਂ ਇੰਨੇ ਇੰਨੇ, ਤੇ ਜੇ ਆਪਾਂ ਭਾਂਡੇ ਤੇ ਲਾ ਦਾਂਗੇ ਸਾਰੇ, ਜਿਵੇਂ ਆਇਰਨ ਦੀ ਕਮੀ ਉਹ ਵੀ ਪੂਰੀ ਹੋਊਗੀ ਬੱਚਿਆਂ ਦੇ ਵਿੱਚ ਵੀ ਜਾਂ ਆਪਣੇ ਵਿੱਚ ਵੀ, ਤੇ ਵਧੀਆ ਆਪਣੇ ਵਾਸਤੇ। ਅਸੀਂ ਇੱਕ ਇੱਕ ਭਾਂਡੇ ਜਿਵੇਂ ਜਿਹੜਾ ਛੰਨਾ ਵਾ ਉਹ ਅਸੀਂ ਪੰਜ ਹੀ ਲਏ ਆ, ਮੰਮੀ ਵਾਸਤੇ, ਦੋ ਬੱਚਿਆਂ ਵਾਸਤੇ, ਸਾਡੇ ਵਾਸਤੇ, ਤੇ ਪਾਣੀ ਪੀਣ ਵਾਸਤੇ ਜਦੋਂ ਜਦੋਂ ਜ਼ਿਆਦਾ ਦੁੱਧ ਪੀ ਲਓ।
ਵਿੱਚ ਹੀ ਉਹਦੇ ਅਸੀਂ ਰੋਟੀ ਖਾ ਲਿਆ ਕਰਾਂਗੇ ਦਾਲ ਸਬਜ਼ੀ। ਐ ਨਹੀਂ ਪਤਾ ਹੁਣ ਮੰਮੀ ਤਾਂ ਇਹਨਾਂ ਹੀ ਖਾਣਗੇ ਵੀ ਕਿ ਨਹੀਂ ਖਾਣਗੇ, ਕਿਉਂਕਿ ਉਹਨਾਂ ਦੀ ਨੇਚਰ ਆਪਦੇ ਹਿਸਾਬ ਦੀ ਹੈ ਕਿ ਬੰਦਾ ਆਪਦੇ ਹਿਸਾਬ ਨਾਲ ਦੇਖਦਾ।
ਹਾਂ, ਉਹ ਸਾਨੂੰ ਪੱਕਾ ਹਜੇ ਪਤਾ ਨਹੀਂ ਹੈਗਾ ਕਿਉਂਕਿ ਵੀ ਉਹ ਇਹਨਾਂ ਪੀਣਗੇ ਕਿ ਨਹੀਂ ਪੀਣਗੇ ਉਹ ਉਹਨਾਂ ਨੂੰ ਪਤਾ ਨਹੀਂ ਹੈਗਾ ਸਾਨੂੰ ਹਜੇ, ਤੇ ਪਰ ਅਸੀਂ ਜ਼ਰੂਰ ਪੀਵਾਂਗੇ। ਅਸੀਂ ਲੈ ਉਹਨਾਂ ਦਾ ਜ਼ਰੂਰ ਲਿਆ ਨਾਲ।
ਹੂੰ
ਤੇ ਇੱਕ ਅਸੀਂ ਲੈ ਲਈ ਕੜਾਹੀ ਤੇ ਇੱਕ ਲੈ ਲਿਆ ਫਰਾਈ ਪੈਨ, ਇੱਕ ਤਵਾ ਲੈ ਲਿਆ ਲੋਹੇ ਦਾ।
ਫਰਾਈ ਪੈਨ ਇੱਕ ਤਵਾ ਲੈ ਲਿਆ,
ਬਸ ਇੰਨੇ ਕੁ ਭਾਂਡੇ ਲਏ ਨੇ ਅਸੀਂ।
ਬਸ ਜ਼ਰੂਰਤ ਵਾਲੇ ਭਾਂਡੇ ਲੈ ਲਿਆ, ਜਿਹੜੀਆਂ ਕਮੀਆਂ ਆਪਣੀਆਂ ਪੂਰੀਆਂ ਕਰਨੀਆਂ ਹੈ ਜਿੰਨਾ।
ਸੋ ਜਿੰਨੇ ਜੋਗੇ ਹੈਗੇ ਆਪਾਂ ਉਹ ਕਰੋ, ਬਾਕੀ ਮਿਹਰ ਤਾਂ ਪਰਮਾਤਮਾ ਨੇ ਕਰਨੀ ਆ।
ਹਾਂ, ਜਿੰਨੀ ਕੋਸ਼ਿਸ਼ ਆਪਾਂ ਕਰ ਸਕਦੇ ਉਨੀ ਕਰੋ। ਹਾਂ
ਜਿਹੜਾ ਚੰਗਾ ਸੋਚਦਾ, ਚੰਗਾ ਕਰਦਾ, ਪਰਮਾਤਮਾ ਦਾ ਸਾਥ ਜ਼ਰੂਰ ਦਿੰਦਾ।
ਜ਼ਰੂਰ ਦਿੰਦਾ। ਹਾਂ
ਹਾਂ, ਬੋਲੋ ਬੋਲੋ।
ਹਾਂ ਆਹ ਥੋਪੀ ਜੀ ਕੇ ਮੈਂ ਦਿਖਾ ਦੂੰ।
ਪਰਫੈਕਟ ਪਰਫੈਕਟ ਟਾਈਮ ਤੇ ਮੇਰਾ ਕੈਮਰਾ ਔਨ ਹੋਇਆ, ਪਰ ਜਦੀ ਚੁੱਪ ਹੋ ਗਏ।
ਹਾਂ ਨਹੀਂ ਚੁੱਪ ਕੀ ਹੋ ਗਿਆ ਹੁਣ? ਮੈਂ ਸੱਚਾ, ਮੈਂ ਮੈਂ ਤਾਂ ਹੁਣ ਵੀ ਬੋਲ ਸਕਦਾ, ਮੈਂ ਸੱਚਾ।
ਜਿੰਨਾ ਇਹ ਬੰਦਾ ਸ਼ਕਲੋਂ ਜਿੰਨਾ ਇਹ ਬੰਦਾ ਸ਼ਕਲੋਂ ਦੇਖਣ ਨੂੰ ਭੋਲਾ ਲੱਗਦਾ, ਓਨਾ ਭੋਲਾ ਹੈ ਨਹੀਂ ਗਾ ਇਹ।
ਹਾਂ ਹੋਰ ਭੋਲਾ, ਭੋਲਿਆਂ ਦਾ ਭੋਲਾ ਮੈਂ, ਖਰਾਬ ਬੰਦੇ ਨਾਲ ਮੈਂ ਬਹੁਤ ਖਰਾਬ ਹਾਂ,
ਜਿੰਨੀ ਮੈਂ ਚੁੱਪ ਰਹੋ, ਜਿੰਨੀ ਜਿੰਨੀ ਮੈਂ ਦੇਖਣ ਨੂੰ ਚਲਾਕ ਲੱਗਦੀ, ਮੈਂ ਓਨੀ ਭੋਲੀ ਆ। ਇਹ ਇੰਨੇ ਖਰਾਬ ਆ ਨਾ, ਮੇਰੇ ਨਾਲ ਇਹਨਾਂ ਦੀ ਬਿਲਕੁਲ ਨਹੀਂ ਬਣਦੀ, ਬਿਲਕੁਲ ਨਹੀਂ ਜੰਮਦੀ।
ਮੈਂ ਖਰਾਬ ਬੰਦੇ ਨਾਲ ਖਰਾਬ ਹਾਂ। ਹਾਂ ਹੋਰ ਹੋਰ ਜਮੋ ਕਿਵੇਂ?
ਅਸੀਂ ਗੱਡੀ ਦੇ ਵਿੱਚ ਜਾ ਕੇ ਦੋ ਮਿੰਟ ਨਹੀਂ ਇਕੱਠੇ ਜਾ ਸਕਦੇ, ਅਸੀਂ ਘਰੇ ਦੋ ਮਿੰਟ ਇਕੱਠੇ ਬਹਿ ਨਹੀਂ ਸਕਦੇ।
ਹੋਰ ਹੋਰ
ਪਤਾ ਨਹੀਂ ਕੀ ਇਹਨਾਂ ਨੂੰ ਖੜੀ ਖੜੀ ਖੜੀ
ਹੋਰ ਮੈਨੂੰ ਆ, ਮੈਨੂੰ ਹੋਰ ਸਾਰਾ ਕੁਝ ਮੈਨੂੰ ਆ, ਮੇਰੇ 'ਚ ਦੋਸ਼ ਆ।
ਖੜੀ ਵਾਲੀ ਰਾਸ਼ੀ ਨਹੀਂ ਮਿਲਦੀ,
ਠੀਕ ਆ ਠੀਕ ਆ
ਰਾਸ਼ੀ ਨਹੀਂ ਮਿਲਦੀ ਸਾਡੀ। ਇਹਨਾਂ ਰਾਹੂ ਕੇਤੂ ਬਾਹਰ ਆ ਰਾਸ਼ੀ ਚ। ਮਜ਼ਾਕ ਕਰ ਰਹੀ ਹਾਂ, ਰਾਸ਼ੀ ਰੂਸ਼ੀ ਤਾਂ ਮੈਂ ਮੰਨਦੀ ਨਹੀਂ ਹੈਗੀ, ਤੇ
ਠੀਕ ਹੀ।
ਪਰ ਇਹ ਹੈ ਖਰਾਬ ਬੰਦਾ।
ਹਲਵਾਰਾ ਇੱਥੇ ਇੱਧਰ ਬਣ ਰਿਹਾ ਹੋਊਗਾ ਨਾ ਏਅਰਪੋਰਟ ਹਲਵਾਰੇ, ਉੱਥੋਂ ਜਾ ਕੇ ਰਸਤਾ
ਏਅਰਪੋਰਟ ਜਿਹੜਾ ਹਲਵਾਰੇ ਅੰਤਰਰਾਸ਼ਟਰੀ ਬਣ ਰਿਹਾ, ਉਹ ਇੱਥੇ ਨੇੜੇ ਹੀ ਬਣ ਰਿਹਾ ਵਾ।
ਇੱਥੇ ਨੇੜੇ, ਪਰ ਉਹ ਬਹੁਤ ਦੂਰ ਜਾ ਗਿਆ, ਚਾਰ ਪੰਜ ਕਿਲੋਮੀਟਰ ਸਾਈਡ ਨੂੰ ਜਾ ਕੇ ਨਾ। ਉੱਥੇ ਜਦੋਂ ਆਪਾਂ ਜਾ ਕੇ ਆਏ ਸੀ, ਅਸੀਂ ਸੋਚਿਆ ਸੀ ਵੀ ਚਲੋ ਥੋੜੀ ਬਹੁਤ ਵੀਡੀਓ ਬਣਾਵਾਂਗੇ, ਪਰ ਜਾਣਾ ਰਸਤਾ ਨਾ ਨਾਲਾ ਜਿਹਾ ਪੈਂਦਾ, ਉਹਨੂੰ ਕ੍ਰੋਸ ਕਰਕੇ ਜਾਣਾ ਪੈਂਦਾ, ਉਹ ਪੱਟਿਆ ਹੋਇਆ ਸੀਗਾ, ਪੁਲ ਵਗੈਰਾ ਬਣਾ ਰਹੇ ਸੀਗੇ ਤੇ ਉਹ ਬੋਰਡ ਲੱਗਾ ਨੀਲਾ ਸੱਜਿਆ, ਤਾਂ ਗੱਡੀ ਮੁੜ ਗਈ, ਇਹ ਤਾਂ ਗੱਡੀ ਮੁੜੀ ਇੱਥੇ ਆ ਹਲਵਾਰਾ,
ਆਹ ਦੇਖੋ ਜੀ ਸਾਹਮਣੇ ਇੱਥੇ ਅੰਤਰਰਾਸ਼ਟਰੀ ਹਵਾਈ ਅੱਡਾ, ਆਹ ਦੇਖੋ ਸਾਹਮਣੇ ਬੋਰਡ ਲੱਗਿਆ ਹੋਇਆ।
ਤੇ ਹਲਵਾਰਾ ਪਿੰਡ ਆ ਗਿਆ।
ਇੱਧਰ ਟੂਸਿਆਂ ਦਾ ਪਿੰਡ ਆ ਗਿਆ, ਮੇਰੇ ਨਾਨਕੇ ਟੂਸੇ।
ਇੱਧਰ ਅੱਗੇ ਪਿੰਡ ਆ ਜਾਣਾ ਇਹਦੇ ਪੇਕਿਆਂ ਦਾ।
ਅੱਗੇ ਮੇਰਾ ਇਹ ਪਿੰਡ ਆ ਜਾਣਾ ਹਲਵਾਰੇ ਤੋਂ ਅੱਗੇ, ਹਲਵਾਰੇ ਪਹੁੰਚ ਗਏ ਅਸੀਂ। ਹਾਂਜੀ, ਇੱਧਰ ਇੱਧਰ ਜਾ ਕੇ ਰਾਜੋਆਣਾ ਪਿੰਡ ਆ ਜਾਂਦਾ।
ਆ ਗੇਟ ਬਣਿਆ ਹੋਇਆ ਇੱਧਰ ਆ ਦੇਖੋ, ਨਾਲ ਹੀ ਭੱਠੇ ਦੇ ਮੁੜ ਕੇ
ਇੱਧਰ ਜਾ ਕੇ ਇੱਧਰ ਹੀ ਵੀਰੇ ਦੀ ਦੁਕਾਨ ਆ। ਤੇ ਹਾਂ, ਬਸ ਇੱਥੇ ਰਾਜੋਆਣਾ ਪਿੰਡ ਹੈਗਾ, ਅੱਗੇ ਨਾਲ ਹੀ ਮੇਰਾ ਪਿੰਡ ਆ ਸ਼ੁਰੂ ਹੋ ਜਾਣਾ।
ਇੱਥੋਂ ਪੰਜ ਚਾਰ ਕਿਲੋਮੀਟਰ ਪੈਂਦਾ ਅੱਗੇ ਜਾ ਕੇ ਹਨਾ।
ਸੂਆ ਟੱਪ ਕੇ ਮੇਰਾ ਪਿੰਡ ਆ, ਸਾਡੇ ਘਰ ਦੇਖਣ ਆ ਜਾਂਦੇ ਇੱਧਰ।
ਐ ਤਾਂ ਘਰ ਵੀ ਦਿਖਣ ਲੱਗ ਜਾਂਦੇ ਨੇ ਉਹ ਸਾਈਡ ਤੋਂ ਦੀ, ਪਰ ਉਹ ਦਿਖਣਾ ਨਹੀਂ।
ਤੇ ਇੱਧਰ ਸੂਆ ਟੱਪ ਕੇ ਨਾਲ ਮੇਰਾ ਪਿੰਡ ਸ਼ੁਰੂ ਹੋ ਜਾਂਦਾ, ਨੂਰਪੁਰ ਪੇਕਿਆਂ ਦਾ ਪਿੰਡ ਮੇਰੇ ਆਂਦਾ। ਮੈਂ ਪੇਕਿਆਂ ਦਾ ਪਿੰਡ ਨਾਲ ਲੈਂਦੀ ਆ ਨਾ, ਇੱਧਰ ਜੈਲਸੀ ਬੜੀ ਹੁੰਦੀ ਆ ਆ ਬੰਦੇ ਨੂੰ।
ਹਾਂ ਮੈਂ ਤਾਂ ਹੱਸ ਰਿਹਾ
ਮੇਰੇ ਪੇਕਿਆਂ ਦੇ ਪਿੰਡ ਤਾਂ ਮੇਰੇ ਹੀ ਰਹਿਣਾ,
ਤੇ ਮੈਂ ਤਾਂ ਆਉਂਦਾ ਹੀ ਨਹੀਂ ਹੈਗਾ, ਮੈਂ ਤਾਂ ਮਿੰਟੋ ਮਿੰਟ ਭੱਜਿਆ ਆਉਣਾ ਇੱਥੇ ਨੂੰ।
ਜੈਲਸੀ ਕਿਉਂ ਕਰਦੇ ਹੋ?
ਜੇਲ੍ਹ ਸੀ ਮੈਨੂੰ ਕਾਹਦੀ ਆ, ਜਾਂ ਮੇਰੇ ਪੇਕਿਆਂ ਦਾ ਪਿੰਡ ਨਹੀਂ ਤੈਨੂੰ ਪਸੰਦ ਹੈਗਾ, ਮੈਂ ਕਿਉਂ ਪਸੰਦ ਕਰਾਂ ਬਈ? ਚੱਲ ਇੱਧਰ ਹੀ ਆ ਜਾ, ਮੈਂ ਇੱਧਰੋਂ ਪਸੰਦ ਨਹੀਂ ਹੈਗਾ।
ਮੈਂ ਕਦੋਂ ਕਹਾਂ ਪੇਕਿਆਂ ਦਾ ਪਿੰਡ, ਮੈਂ ਕਹਾਂ ਕਹਿੰਦਾ ਮੈਨੂੰ ਮੈਨੂੰ ਤਾਂ ਕਾਲਖ ਪਿੰਡ ਬਹੁਤ ਪਸੰਦ ਆ।
ਲੈ ਕਿੰਨੀ ਵਾਰ ਗਏ ਆਪਾਂ ਉੱਥੇ, ਕਿੰਨਾ ਰਹੇ ਆ?
ਉਹਦੇ ਤਾਂ ਹੁਣ ਆਪਾਂ ਹੈ ਹੀ ਨਹੀਂ, ਜੇ ਆਪਾਂ ਉੱਥੇ ਘਰ ਹੋਵੇ ਆਪਾਂ ਰਹੀਏ ਹੀ।
ਹੂੰ
ਦੇਖੋ ਜੀ, ਮੇਰਾ ਪਿੰਡ ਆ ਗਿਆ ਪੇਕਿਆਂ ਦਾ, ਨੂਰਪੁਰਾ।
ਮਸਾ ਯਾਦ ਆਇਆ ਨੂਰਪੁਰਾ, ਇੰਨੇ ਚਿਰ ਬਾਅਦ ਵੀ ਨੂਰਪੁਰਾ ਪਿੰਡ ਆਏ ਆ।
ਨਹੀਂ ਵੀ ਨੂਰਪੁਰਾ ਆ ਗਿਆ।
ਇੱਥੇ ਮੁੜ ਜੀਏ, ਰਾਹ ਵਧੀਆ ਚੱਲਿਆ ਜਾਂਦਾ। ਇਹ ਅੱਗੇ ਮੁੜੀ ਅੱਡੇ ਤੋਂ, ਅੱਡੇ ਤੋਂ ਮੁੜਦੇ ਆ ਅੱਜ।